ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਜੀਸੀ ਵਿਭਾਗ, ਅ, ਕਾਂਗਰਸ ਪਾਰਟੀ ਪੰਜਾਬ। ਅ, ਅੱਜ ਮੇਰੀ ਜਨਮ ਭੂਮੀ ਪਿੰਡ ਗਹਿਰੀ ਬਾਰਾ ਸਿੰਘ ਵਿਖੇ ਅ, ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅ, ਇੱਥੋਂ ਦੇ ਹੈੱਡ ਟੀਚਰ ਮੈਡਮ ਹਰਸ਼ਰਨ ਦੀ ਅਗਵਾਈ 'ਚ ਪੂਰੇ ਸਟਾਫ ਵੱਲੋਂ ਸਾਲਾਨਾ ਸਮਾਗਮ ਕੀਤਾ ਗਿਆ ਔਰ ਇਸ ਸਮਾਗਮ ਦੇ ਵਿੱਚ ਬੱਚਿਆਂ ਨੇ ਜਿਹੜੀ ਪਰਫਾਰਮੈਂਸ ਕੀਤੀ ਔਰ ਆਪਣੇ ਆਪ ਦੇ ਵਿੱਚ ਉਹ ਰਿਕਾਰਡ ਸੀ। ਤਾਂ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੈ, ਉਹ ਹਰ ਸਕੂਲਾਂ ਦੇ ਵਿੱਚ ਹੋਣੇ ਚਾਹੀਦੇ ਆ, ਕਿਉਂਕਿ ਅੱਜ ਦੇ ਜਿਹੜੇ ਸਰਕਾਰੀ ਸਕੂਲ ਹੈ, ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਉਹ ਬਿਹਤਰ ਸਕੂਲ ਹੈ ਔਰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਸਟਾਫ ਹੈ, ਉਹ ਸਟਾਫ ਕਿਤੇ ਬਿਹਤਰ ਸਟਾਫ ਹੈ, ਅ, ਪੜ੍ਹਿਆ ਲਿਖਿਆ ਵੈਲ ਕੁਆਲੀਫਾਈਡ ਸਟਾਫ ਇੱਥੇ ਹੈਗਾ। ਔਰ ਲੋਕਾਂ ਦੇ ਮਨ ਵਿੱਚ ਜਿਹੜੀ ਗੱਲ ਹੈ ਕਿ ਪ੍ਰਾਈਵੇਟ ਸਕੂਲ ਜਿਹੜੇ ਆ ਉਹ ਉਦੋਂ ਚੰਗੇ ਹੈ, ਮੈਂ ਸਮਝਦਾ ਸਰਕਾਰੀ ਸਕੂਲਾਂ ਦਾ ਮੁਕਾਬਲਾ ਪ੍ਰਾਈਵੇਟ ਸਕੂਲ ਹੁਣ ਨਹੀਂ ਕਰ ਸਕਦੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਇਕੱਲੀ ਅੰਗਰੇਜ਼ੀ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਪੜ੍ਹਾਈ ਜਾਂਦੀ, ਪਰ ਇੱਥੇ ਜਿਹੜਾ ਅ, ਜਿਹੜੀ ਸਿੱਖਿਆ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਵੱਲੋਂ ਦਿੱਤੀ ਜਾਂਦੀ ਹੈ। ਅੱਜ ਦਾ ਜਿਹੜਾ ਸਕੂਲ ਦਾ ਇਹ ਪ੍ਰੋਗਰਾਮ, ਅ, ਜਿਹੜਾ ਸਲਾ- ਸਾਲਾਨਾ ਸਮਾਗਮ ਹੋਇਆ ਹੈ, ਇਹ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਇੱਕ ਇਤਿਹਾਸ ਹੈ। ਤਾਂ ਮੈਂ ਇਹਨਾਂ ਬੱਚਿਆਂ ਨੂੰ ਤੇ ਸਟਾਫ ਨੂੰ ਤੇ ਸਮੁੱਚੇ ਪਿੰਡ ਵਾਸੀਆਂ ਨੂੰ, ਅ, ਸਮੁੱਚੇ ਨਗਰ ਦੇ ਮੌਜੂਦ ਪੰਚਾਇਤ ਜਾਂ ਕਸਬਾ ਕਮੇਟੀ ਹੈ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਅ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਰੇ, ਜੇ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਦਰਿਆ ਖਤਮ ਕਰਨਾ ਹੈ ਤਾਂ ਇੱਥੇ ਅਸੀਂ ਐਜੂਕੇਸ਼ਨ ਦਾ ਦਰਿਆ ਵਹਾਈਏ, ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾ ਕੇ ਬੱਚਿਆਂ ਨੂੰ ਸਭਿਅਤਾ ਤੋਂ ਜਾਣੂ ਕਰਾਈਏ, ਪੰਜਾਬ ਨੂੰ ਬਚਾਈਏ। ਕਿ ਆਓ, ਮੈਂ ਇੱਕ ਵਾਰ ਫਿਰ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਸਰਕਾਰੀ ਸਕੂਲਾਂ ਵੱਲ ਬੱਚਿਆਂ ਦਾ ਰੁਖ ਕਰੀਏ ਤੇ ਪੰਜਾਬ ਨੂੰ ਰੰਗਲਾ ਬਣਾਈਏ। ਬਹੁਤ ਬਹੁਤ ਮੈਂ ਅ, ਅੱਜ ਦੇ ਇਸ ਅ, ਪ੍ਰੋਗਰਾਮ ਦਾ, ਗਹਿਰੀ ਬਾਰਾ ਸਿੰਘ ਵਿਖੇ ਜੋ ਪ੍ਰੋਗਰਾਮ ਹੋਇਆ, ਪ੍ਰਬੰਧਕਾਂ ਨੂੰ, ਸਮੁੱਚੇ ਸਟਾਫ ਨੂੰ, ਬੱਚਿਆਂ ਨੂੰ, ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਕਿ ਪ੍ਰਮਾਤਮਾ ਕਰੇ ਇਹ ਬੱਚੇ ਜਿਨ੍ਹਾਂ ਨੇ ਪਰਫਾਰਮੈਂਸ ਕੀਤੀ ਹੈ ਤੇ ਜਿਹੜਾ ਸਟਾਫ, ਟੀਚਰ ਸਾਹਿਬਾਨ ਜਿਨ੍ਹਾਂ ਨੇ ਮਿਹਨਤ ਕਰਕੇ ਇਹ ਸਾਰਾ ਕਾਰਜਕ੍ਰਮ ਕੀਤਾ, ਜਿਹੜੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਆ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਧੰਨਵਾਦ।